ਗੁਰਸਿੱਖ ਮੁੰਡਾ, ਪੱਗ ਬੰਨ੍ਹੀ ਹੋਈ ਹੈ।
ਜੀ ਜੀ
ਹੁਣ ਇਸ ਗੱਲ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਉਹਨੂੰ ਵੀ ਚੌਰਿਆ, ਵੀ ਤੂੰ ਪੱਗ ਬੰਨ੍ਹੀ ਹੈ, ਗੁਰਸਿੱਖ ਮੁੰਡਾ ਹੈ, ਤੂੰ ਕਿਸੇ ਦੇ ਘਰੇ ਚੱਲਿਆ ਕੁੜੀ ਦੇ, ਤੇਰੇ ਵੀ ਘਰੇ ਮਾਂ ਭੈਣ ਹੋਊਗੀ।
ਸ਼ਰਮ ਆਉਣੀ ਚਾਹੀਦੀ।
ਸਵੇਰੇ ਸਵੇਰੇ 4 ਵਜੇ ਜਾ ਕੇ ਉਹਦੀ ਬੈਲ ਵਜਾਈ ਜੀ ਕੁੜੀ ਦੇ ਘਰ ਦੀ।
ਬਿਲਕੁਲ ਸਹੀ।
ਤੇ ਕੁੜੀ ਬਾਹਰ ਆਈ, ਕਹਿੰਦੀ ਹਾਂਜੀ ਦੱਸੋ। ਪਹਿਲਾਂ 4 ਵਜੇ ਬੰਦੇ ਨੂੰ ਇਹੀ ਲੱਗਦਾ ਯਾਰ ਵੀ 4 ਵਜੇ ਬੈਲ ਵਜਾਤੀ, ਕੀ ਪਤਾ ਜ਼ਰੂਰੀ ਕੰਮ।
ਕੰਮ ਆਇਆ, ਕੋਈ ਜ਼ਰੂਰੀ ਕੰਮ
ਬਈ ਕੈਨੇਡਾ 4 ਵਜੇ ਬੈਲ ਹੀ ਨਹੀਂ ਵੱਜਦੀ। ਵੀ 4 ਵਜੇ ਮੇਰੀ ਬੈਲ ਕਿਹਨੇ ਵਜਾਤੀ? ਬੰਦੇ ਦੇ ਮਨ 'ਚ 100 ਭਾਵ ਆਉਂਦੇ ਵੀ ਕੋਈ ਲੁੱਟਣ ਵਾਲਾ ਨਾ ਆ ਗਿਆ ਹੋਵੇ, ਕੋਈ ਮਾਰਨ ਵਾਲਾ ਨਾ ਆ ਗਿਆ ਹੋਵੇ ਜਾਂ ਕੋਈ ਹੋਰ ਕਾਂਡ ਹੋ ਗਿਆ ਹੋਵੇ। ਤੇ ਉਹ ਕੁੜੀ ਨੇ ਬਾਹਰ ਖੋਲ੍ਹ ਲਿਆ ਤੇ ਉਹ ਚੌਰਾ ਅੱਗੋਂ ਦੱਸਾਂ ਕੀ ਕਹਿੰਦਾ? ਉਹ ਕਹਿੰਦੀ ਹਾਂਜੀ ਦੱਸੋ। ਕਹਿੰਦਾ ਮੈਂ ਤਾਂ ਚਾਰਜਰ ਲੈਣ ਆਇਆ ਸੀ।
ਅੱਛਾ।
ਉਹ ਕਹਿੰਦੀ ਚੌਰਿਆ, ਵੀ ਤੜਕੇ 4 ਵਜੇ ਕਿਹੜਾ ਭੂਆ ਵਾਲਾ ਚਾਰਜਰ ਲੈਣ ਆਇਆ ਤੂੰ ਮੇਰੇ ਤੋਂ?
ਹਾਂ ਹਾਂ ਹਾਂ।
ਫਿਰ ਕਹਿੰਦਾ ਮੇਰਾ ਤਾਂ ਦਿਮਾਗ ਨਹੀਂ ਚੱਲਦਾ, ਮੈਂ ਤਾਂ ਮੈਂਟਲੀ ਅਪਸੈਟ ਆ।
ਅੱਛਾ।
ਉਹ ਕਹਿੰਦੀ ਆ ਜਾ ਫਿਰ, ਮੈਂ ਤੈਨੂੰ ਦਿੰਨੀ ਆ ਚਾਰਜਰ, ਨਾਲੇ ਤੇਰਾ ਮੈਂ ਦਿਮਾਗ ਸੈੱਟ ਕਰਦੀ ਆ। ਹੁਣ ਤੁਸੀਂ ਇਹ ਹਾਲਾਤ ਲਾ ਲਓ ਵੀ ਜਨਤਾ ਉੱਥੇ ਪੜ੍ਹਨ ਦੀ ਥਾਂ ਗਰਕੀ ਪਈ ਹੈ, ਅੰਨ੍ਹੀ ਹੋਈ ਪਈ ਹੈ ਹਾਊਸ 'ਚ।
ਗਰਕੀ ਪਈ। ਬਿਲਕੁਲ ਬਿਲਕੁਲ।